ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਖਨੌਰੀ ਮੋਰਚਾ ਚੱਲ ਰਿਹਾ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਦੋ ਮਹੀਨੇ ਕਰੀਬ ਸੋਲਾਂ ਦਿਨ ਬੀਤ ਚੁੱਕੇ ਆ, ਉਹ ਮਰਨ ਅਨਸ਼ਨ ਤੇ ਬੈਠੇ ਹੋਏ ਆ ਔਰ ਪੰਜ ਛੇ ਦਿਨ ਤੋਂ ਉਹਨਾਂ ਨੇ ਜਿਹੜੀ ਡਰਿਪ ਆ ਲੈਣੀ, ਉਹ ਵੀ ਬੰਦ ਕੀਤੀ ਹੋਈ ਆ। ਦਵਾਈ ਜਿਹੜੀ ਆ ਉਹਨਾਂ ਦੇ ਕੋਈ ਜਿਵੇਂ ਕੋਈ ਸਰੀਰ ਨੂੰ ਮੁਹੱਈਆ ਨਹੀਂ ਕਰ ਰਹੀ। ਔਰ ਬਾਰਾਂ ਫਰਵਰੀ ਨੂੰ ਪੂਰਾ ਸਾਲ ਹੋਣਾ ਇਸ ਮੋਰਚੇ ਦੇ ਵਿੱਚ ਔਰ ਵੱਖ-ਵੱਖ ਪੜਾਵਾਂ ਦੇ ਵਿੱਚ ਇਹ ਮੋਰਚਾ ਨਿਕਲਦਾ ਹੋਇਆ ਪੂਰਾ ਇੱਕ ਸਾਲ ਬੀਤ ਜਾਣਾ, ਜਿਹਦੇ ਤੇ ਵੱਡੇ ਪੱਧਰ ਤੇ ਇਸ ਜਗ੍ਹਾ ਤੇ ਧੰਨ ਧੰਨ ਪਿਤਾ ਗੁਰੂ ਰਾਮਦਾਸ ਜੀ ਦੇ ਨਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਗੁਰੂ ਕਾ ਲੰਗਰ ਵੀ ਚੱਲ ਰਿਹਾ ਔਰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਟਹਿਲੂ ਆਪਣੇ ਜਿਹੜੇ ਸਾਥੀ ਆ, ਉਹ ਬੜੀ ਵੱਡੀ ਸੇਵਾ ਨਿਭਾ ਰਹੇ ਨੇ ਔਰ ਬਾਕੀ ਸੰਗਤਾਂ ਵੀ ਭਾਰਤ ਪੱਧਰ ਤੇ, ਮੈਂ ਕਹੂੰਗਾ ਵੱਖ-ਵੱਖ ਰਾਜਾਂ ਦੇ ਵਿੱਚੋਂ ਇੱਥੇ ਆਣ ਕੇ ਰਾਸ਼ਨ ਪਾਣੀ ਦੀ ਮਦਦ ਵੀ ਕਰਦੇ ਆ। ਔਰ ਅਸੀਂ ਅਪੀਲ ਕਰਦੇ ਆ ਕਿ ਬਾਰਾਂ ਫਰਵਰੀ ਨੂੰ ਵੱਡੇ ਪੱਧਰ ਤੇ ਭਾਰਤ ਪੱਧਰ ਤੇ ਜਨਤਕ ਲੋਕਾਂ ਨੂੰ ਔਰ ਸਾਰੇ ਦੇਸ਼ ਵਾਸੀਆਂ ਨੂੰ ਇਹ ਬੇਨਤੀ ਕਰਦੇ ਆ ਕਿ ਗਿਆਰਾਂ ਤਰੀਕ ਨੂੰ ਰਤਨਪੁਰਾ ਜਿਹੜਾ ਕੱਲ ਮਹਾਪੰਚਾਇਤ ਹੋਣ ਜਾ ਰਹੀ ਪੂਰੇ ਸਾਲ ਤੇ, ਔਰ ਪਰਸੋਂ ਬਾਰਾਂ ਫਰਵਰੀ ਨੂੰ ਵੱਡੇ ਪੱਧਰ ਤੇ ਖਨੌਰੀ ਮੋਰਚੇ ਦੇ ਵਿੱਚ ਮਹਾਪੰਚਾਇਤ ਹੋਵੇਗੀ ਔਰ ਤੇਰਾਂ ਨੂੰ ਸ਼ੰਭੂ ਆ, ਦੋਨੋਂ ਫੋਰਮਾਂ ਵੱਲੋਂ ਰੱਖੀ ਗਈ ਆ। ਔਰ ਬਾਰਾਂ ਫਰਵਰੀ ਨੂੰ ਮੈਂ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਮੁੱਖ ਪੜਾਅ ਆ ਸ਼ਹੀਦ ਸ਼ੁਭਕਰਨ, ਜਿਹੜਾ ਆਪਣਾ ਪਿੰਡ ਬੱਲੋ ਤੋਂ ਆ ਨੌਜਵਾਨ ਸ਼ਹੀਦ ਆ, ਉਹ ਪਿੰਡ ਆ ਦਾ ਸ਼ੁਭਕਰਨ ਇਹ ਸ਼ਹੀਦੀ ਇਹ ਸਥਾਨ ਆ। ਔਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਵਾ ਇੱਥੇ ਮਰਨ ਅਨਸ਼ਨ ਤੇ ਬੈਠੇ ਆ। ਮੁੱਖ ਪੜਾਅ ਤੇ ਖਨੌਰੀ ਮੋਰਚੇ ਦੇ ਵਿੱਚ ਵੱਡੇ ਪੱਧਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।